ਸਤਿ ਸ੍ਰੀ ਅਕਾਲ ਜੀ, Guru Nanak cloth house Maisar khana ਦੇ ਉੱਤੇ ਤੁਹਾਡਾ ਸਵਾਗਤ ਹੈ, welcome ਕਰਦੇ ਹਾਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਿਊ ਵੀਡੀਓ ਲੈ ਕੇ ਆਏ ਹਾਂ, ਸੋਹਣੇ-ਸੋਹਣੇ ਰੰਗ ਡਿਜ਼ਾਈਨ ਲੈ ਕੇ ਆਏ ਹਾਂ। ਅੱਜ ਆਪਾਂ ਗੀਜ਼ਾ ਦਾ ਸਟੱਫ ਤੁਹਾਡੇ ਵਾਸਤੇ 10 ਕੁ ਮਿੰਟਾਂ ਦੀ ਵੀਡੀਓ ਬਣਾਵਾਂਗੇ। ਆਪਣੇ ਕੋਲੇ ਅੱਜ ਕਾਫੀ ਕੁਆਂਟਿਟੀ ਦੇ ਵਿੱਚ ਮਾਲ ਆਇਆ ਹੈ। ਤੁਸੀਂ ਇਹਦੇ 'ਚ ਆਪਣੇ ਕੋਲੇ 15 ਤੋਂ 20 ਡਿਜ਼ਾਈਨ ਤੁਹਾਡੇ ਕੋਲੇ ਮੈਚਿੰਗਾਂ ਵਾਲੇ ਆਏ ਨੇ, ਜਿਹੜੇ ਕਲਰ ਬਹੁਤ ਪਿਆਰੇ ਤੇ ਡਿਜ਼ਾਈਨ ਬਹੁਤ ਸਿਲੈਕਟਡ ਨੇਗੇ ਤੇ ਬਹੁਤ ਹੀ ਮਿਹਨਤ ਨਾਲ ਤੁਹਾਡੇ ਵਾਸਤੇ ਸੋਹਣੇ-ਸੋਹਣੇ ਡਿਜ਼ਾਈਨ ਅਸੀਂ ਲੈ ਕੇ ਆਏ ਹਾਂ। ਤੇ ਇੱਕ ਆਪਣੇ ਕੋਲੇ ਆਈ ਹੈ ਬੀਬਾ ਕਾਟਨ। ਜਿਹੜੀ ਬੀਬਾ ਕਾਟਨ ਹੈ, ਇਹਦੀ ਵੀਡੀਓ ਅਸੀਂ ਤੁਹਾਨੂੰ ਅਗਲੇ ਸਟੈਪ ਦੇ ਵਿੱਚ ਦੇਵਾਂਗੇ। ਹੁਣ ਅੱਜ ਸਿਰਫ ਤੇ ਸਿਰਫ ਤੁਹਾਨੂੰ ਗੀਜ਼ਾ ਕਾਟਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹ ਮੈਚਿੰਗਾਂ ਦੇਵਾਂਗੇ। ਆਪਣੇ ਕੋਲੇ ਮਾਲ ਜਿਹੜਾ ਉਹ ਲਿਫਾਫੇ ਆਪਣੇ ਕੋਲੇ ਜੰਬੂ ਪਏ ਨੇ, ਉਹਨਾਂ 'ਚ ਵੀ ਆਪਣੇ ਕੋਲੇ ਬਹੁਤ ਵਧੀਆ ਰਸ਼ੀਆ ਦਾ ਕੁਆਲਿਟੀ ਆਈ ਹੈ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਰਲ ਕੇ ਐਂਡ ਤੱਕ ਵੀਡੀਓ ਦੇਖੋ। ਚੈਨਲ ਤੇ ਨਵੇਂ ਆਉਣ ਵਾਲੇ ਭੈਣ ਭਰਾ ਕਿਰਪਾ ਕਰਕੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸੋਹਣੇ-ਸੋਹਣੇ ਸੂਟਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਨੋਟੀਫਿਕੇਸ਼ਨ ਤੁਹਾਨੂੰ ਜਦੀ ਮਿਲ ਜਾਇਆ ਕਰੂ ਜਦੋਂ ਅਸੀਂ ਵੀਡੀਓ ਪਾਇਆ ਕਰਾਂਗੇ। ਤੇ ਆਪਾਂ ਰਲ ਕੇ ਸ਼ੁਰੂ ਤੋਂ ਦੇਖਦੇ ਆਂਗੇ, ਵੀਡੀਓ ਕਰਦੇ ਹਾਂ ਸਟਾਰਟ। ਸੋਹਣੇ-ਸੋਹਣੇ ਰੰਗ ਤੇ ਸੋਹਣੇ-ਸੋਹਣੇ ਡਿਜ਼ਾਈਨ ਆਪਣੇ ਕੋਲ 15 ਜਿਹੜੇ ਕਲਰ ਨੇ ਅਵੇਲੇਬਲ ਨੇਗੇ ਤੇ ਇਹਦੇ ਕਲਰ ਡਿਜ਼ਾਈਨ ਬਹੁਤ ਪਿਆਰੇ ਨੇ। ਇੱਕ ਆਪਾਂ ਖੋਲ੍ਹਿਆ ਕਰਾਂਗੇ ਡਿਜ਼ਾਈਨ ਤੇ ਬਾਕੀ ਆਪਾਂ ਕਲਰ ਤੁਹਾਨੂੰ ਉੱਤੇ ਰੱਖ ਦਿਆ ਕਰਾਂਗੇ ਉਹਦੇ। ਮੈਚਿੰਗਾਂ ਸਾਰੀਆਂ ਬਹੁਤ ਪਿਆਰੀਆਂ ਨੇ ਤੇ ਨਾਲ ਦੀ ਨਾਲ ਆਪਾਂ ਪ੍ਰਾਈਜ਼ ਵੀ ਇਹਦਾ ਤੁਹਾਨੂੰ ਮੈਂਸ਼ਨ ਕਰ ਦਾਂਗੇ। ਇਹਦੇ ਜਿਹੜੇ ਮੈਚਿੰਗ ਨੇ, ਬਹੁਤ ਪਿਆਰੀ ਮੈਚਿੰਗ ਹੈਗੀ। ਤਿੰਨ ਕਲਰ, ਕਿਸੇ 'ਚ ਚਾਰ ਕਲਰ ਇਹ ਅਵੇਲੇਬਲ ਨੇਗੇ। ਇਹ ਗੀਜ਼ਾ ਲਾਉਣ ਦੀਆਂ ਮੈਚਿੰਗਾਂ ਨੇ ਸਾਰੀਆਂ ਤੇ ਇਹਨਾਂ ਦਾ ਪ੍ਰਾਈਜ਼ ਆਪਾਂ ਰੱਖਾਂਗੇ 700 ਤੇ 750, ਦੋ ਪ੍ਰਾਈਜ਼ ਦੇ ਵਿੱਚ ਇਹ ਜਿਹੜੀ ਮੈਚਿੰਗ ਆਈ ਹੈ। ਤੇ ਸਾਰੇ ਜਿਹੜੇ ਕਲਰ ਕੰਬੀਨੇਸ਼ਨ ਨੇ ਬਹੁਤ ਪਿਆਰੇ ਨੇਗੇ। ਇਹਦੇ ਵਿੱਚ ਤਿੰਨ ਕਲਰ ਆਏ ਨੇਗੇ, ਜਿਵੇਂ ਫਿਰੋਜ਼ੀ ਜਿਹਾ ਕਲਰ ਆ, ਬਹੁਤ ਸੋਹਣਾ ਹੈ। ਤੇ ਇੱਕ ਇਹਦੇ ਵਿੱਚ ਆ ਸੀਗਾ, ਇਹ ਮਹਿੰਦੀ ਵਾਲਾ ਕਲਰ ਆਇਆ ਨਾਲ, ਤੇ ਇੱਕ ਇਹਦੇ ਵਿੱਚ ਆਇਆ ਬੇਬੀ ਪਿੰਕ। ਇਹਦੇ ਤਿੰਨ ਕਲਰ ਨੇ ਜਿਹੜੇ ਬਹੁਤ ਹੀ ਸੋਹਣੇ ਨੇ। ਇਹ ਜਿਹੜੀ ਮੈਚਿੰਗ ਸੀਗੀ ਏਕੇ ਟੈਕਸ ਦੀ ਹੈ। ਇਹਦੇ ਚ ਆਪਣੇ ਕੋਲੇ ਕਈ ਕੰਪਨੀਆਂ ਦਾ ਮਾਲ ਜਿਹੜਾ ਆਇਆ ਹੋਇਆ ਹੈ। ਤੇ ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਸਾਰੇ ਡਿਜ਼ਾਈਨ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਗੀ, ਇੱਕ ਪੀਸ ਖੋਲ੍ਹਿਆ ਕਰੂੰਗੀ ਤੇ ਦੂਜਾ ਪੀਸ ਆਪਾਂ ਉੱਤੇ ਰੱਖ ਦਿਆ ਕਰਾਂਗੇ। ਇਹ ਆ ਲਓ ਜੀ, ਇਹ ਆ ਗਿਆ ਇਹਦਾ ਅਗਲਾ ਡਿਜ਼ਾਈਨ। ਡਿਜ਼ਾਈਨ ਜਿਹੜੇ ਸਾਰੇ ਬਹੁਤ ਪਿਆਰੇ ਨੇ ਤੇ ਗਰਮੀ ਵਾਲੇ ਠੰਡੇ ਠੰਡੇ ਸੂਟ ਨੇਗੇ, ਬਹੁਤ ਹੀ ਸੋਹਣੇ। ਤੇ ਇਹਦੇ ਨਾਲ ਲੈਮਨ ਕਲਰ ਦੀ ਸਲਵਾਰ ਹੈ। ਆ ਲਓ ਜੀ, ਆਹ ਵਾਲੀ ਇਹਦੀ ਸਲਵਾਰ ਦਾ ਕੰਟਰਾਸਟ ਦੇਖ ਲਓ ਤੁਸੀਂ, ਬਹੁਤ ਪਿਆਰਾ ਹੈ। ਸੈਲਫ ਪ੍ਰਿੰਟ ਜਿਹਾ ਸਲਵਾਰ ਦੇ ਵਿੱਚ ਹੈ ਤੇ ਸ਼ਰਟ ਵੀ ਇਹਦੀ ਬਹੁਤ ਪਿਆਰੀ ਹੈ। ਇਹਦੇ ਵਿੱਚ ਵੀ ਆਪਾਂ ਤੁਹਾਨੂੰ ਜਿਹੜੇ ਕਲਰ ਤਿੰਨ ਦੇਵਾਂਗੇ, ਤਿੰਨੇ ਕਲਰ ਇਹਦੇ ਬਹੁਤ ਸੋਹਣੇ ਹੋਣਗੇ। ਆਹ ਲਓ ਜੀ, ਲਾਈਟ ਸਰਦਈ ਜਿਹਾ ਕਲਰ ਆ ਗਿਆ, ਬਹੁਤ ਜ਼ਿਆਦਾ ਪਿਆਰਾ ਹੈ। ਲੈਮਨ ਕਲਰ ਆ ਗਿਆ, ਇੱਕ ਇਹਦਾ ਗਾਜਰੀ ਕਲਰ ਆ ਗਿਆ। ਇਹ ਇਸ ਦੇ ਸੀਗੇ ਤਿੰਨ ਕਲਰ। ਤੇ ਇਹਨਾਂ ਜਿਹੜੇ ਸੂਟਾਂ ਦਾ ਰੇਟ ਹੈਗਾ, ਦੋ ਰੇਟਾਂ ਦੇ ਨੇ, ਇੱਕ 750 ਤੇ ਇੱਕ 700 ਪ੍ਰਾਈਜ਼ ਹੈ। ਤੇ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿਆ ਕਰਾਂਗੇ। ਸਾਰੀ ਵੀਡੀਓ ਇੱਕ ਗੀਜ਼ਾ ਲਾਉਣ ਦੀ ਕੋਈ ਅੱਜ ਆਪਾਂ ਬਣਾਉਣੀ ਹੈ।
ਤੇ ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ। ਡਿਜ਼ਾਈਨ ਤੁਸੀਂ ਨੋਟ ਕਰੀ ਜਾਇਓ, ਸਕਰੀਨਸ਼ਾਟ ਮਾਰ ਕੇ, ਟਿਕ ਲਾ ਕੇ, ਜਿਹੜਾ ਕਲਰ ਤੁਹਾਨੂੰ ਚੰਗਾ ਲੱਗਦਾ ਉਹ ਤੁਸੀਂ ਸਾਡੇ ਕੋਲੋਂ ਆਨਲਾਈਨ ਮੰਗਵਾ ਸਕਦੇ ਹੋ। ਤੇ ਅਸੀਂ ਆਫਲਾਈਨ ਦਾ ਕੰਮ ਵੀ ਕਰਦੇ ਹਾਂ, ਆਨਲਾਈਨ ਦਾ, ਦੋਨੋਂ ਕੰਮ ਆਪਣੇ ਕੋਲੇ ਜਾਰੀ ਨੇਗੇ। ਤੁਸੀਂ ਕੋਈ ਵੀ ਕਿਸੇ ਟਾਈਪ ਨਾਲ ਆਪਣੇ ਕੋਲੋਂ ਸੂਟ ਨੂੰ ਹਾਸਲ ਕਰ ਸਕਦੇ ਹੋ। ਆਹ ਲਓ ਜੀ, ਇਹ ਵੀ ਇਹਦਾ ਬਹੁਤ ਸੋਹਣਾ ਕਲਰ ਸੀਗਾ, ਇਹਦਾ ਲਾਈਟ ਪਰਪਲ ਕਲਰ ਹੈ। ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ, ਤਿੰਨੇ ਕਲਰ ਹੀ ਬਹੁਤ ਸੋਹਣੇ ਅਤੇ ਪਿਆਰੇ ਨੇ, ਸਾਰੇ ਕਲਰ ਨਿਊ ਨੇ। ਆਹ ਲਓ ਜੀ, ਇਹ ਵਾਲਾ ਕਲਰ ਸ਼ਰਦਈ ਕਲਰ ਆ ਗਿਆ, ਲਾਈਟ ਸ਼ਰਦਈ, ਤੇ ਅਗਲਾ ਜਿਹੜਾ ਆ ਗਿਆ ਪੈਰਟ ਕਲਰ। ਆਹ ਲਓ ਜੀ, ਪੈਰਟ ਕਲਰ, ਜਦੋਂ ਆਪਾਂ ਇਹਨੂੰ ਖੋਲਾਂਗੇ ਇਹਦੀ ਲੁੱਕ ਬਹੁਤ ਹੀ ਸੋਹਣੀ ਆਊਗੀ। ਇਹ ਬੰਦ ਆਪਾਂ ਇਸ ਕਰਕੇ ਦਿਖਾਉਂਦੇ ਕਿ ਵੀਡੀਓ ਬਹੁਤ ਲੰਬੀ ਹੋ ਜੂਗੀ, ਤੁਸੀਂ ਵੀ ਦੇਖਦੇ ਦੇਖਦੇ ਅੱਕ ਜਾਓਗੇ। ਸਾਰੇ ਜਿਹੜੇ ਕਲਰ ਇਹਦੇ ਮਿੱਠੇ ਮਿੱਠੇ ਕਲਰ ਨੇ ਗਰਮੀ ਵਾਲੇ, ਤੇ ਸਾਰੇ ਆਈਸਕ੍ਰੀਮ ਚਾਰਟ ਹੈ ਇਹਨਾਂ ਦਾ। ਆਹ ਲਓ ਜੀ, ਇਹਦਾ ਆ ਗਿਆ ਉਦੋਂ ਅਗਲਾ ਡਿਜ਼ਾਈਨ। ਆਪਣੇ ਕੋਲੇ 15 ਡਿਜ਼ਾਈਨ ਆਏ ਆ, 15 ਦੇ 15 ਮੈਂ ਨਿਗਾਹ ਵਿੱਚ ਦੀ ਕਢਵਾਊਂ ਤੁਹਾਨੂੰ। ਆਹ ਲਓ ਜੀ, ਇਹਦੀ ਆ ਗਈ ਸਲਵਾਰ। ਆਹ ਲਓ ਜੀ, ਇਹਦੀ ਸਲਵਾਰ ਦਾ ਕਲਰ ਸੀ, ਬਹੁਤ ਹੀ ਸੋਹਣਾ ਕਲਰ ਹੈ ਆਈਸਕ੍ਰੀਮ ਜਿਹਾ। ਤੇ ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਤਿੰਨ ਕਲਰ ਆਪਣੇ ਇਹਦੇ ਵਿੱਚ ਸੈੱਟ ਦੇ ਵਿੱਚ ਨੇਗੇ। ਇਹ ਆਪਣਾ ਆ ਗਿਆ ਲੈਮਨ ਕਲਰ। ਆਹ ਲਓ ਜੀ, ਇਹ ਲੈਮਨ ਨਾਲ ਮੈਚਿੰਗ ਆ ਗਈ ਤੇ ਆਹ ਵਾਲੀ ਬੇਬੀ ਪਿੰਕ ਨਾਲ ਆ ਗਈ। ਇਹਦਾ ਵੀ ਕਲਰ ਬਹੁਤ ਸੋਹਣਾ ਹੈ। ਚੱਕਿਓ, ਆਹ ਚੱਕ ਕੇ ਛੱਡ ਦਿਓ ਇੱਧਰ। ਆਹ ਲਓ ਜੀ, ਆਹ ਇੱਕ ਹੋਰ ਬਹੁਤ ਪਿਆਰੀ ਮੈਚਿੰਗ ਆਈ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਕ ਤੋਂ ਇੱਕ ਡਿਜ਼ਾਈਨ ਸਾਰੇ ਵਧ ਕੇ ਨੇ ਤੇ ਡਿਜ਼ਾਈਨ ਸਾਰੇ ਟੌਪ ਦੇ ਨੇ, ਸੂਟ ਨਹੀਂ ਛੱਡਣ ਵਾਲੇ। ਤੇ ਤੁਸੀਂ ਮਠਾੜੂ ਸ਼ਾਪ ਦੇ ਉੱਤੇ ਵਿਜ਼ਿਟ ਕਰਨਾ ਫਟਾਫਟ। ਆਹ ਲਓ ਜੀ, ਸਾਡਾ ਵੱਧ ਤੋਂ ਵੱਧ ਆਨਲਾਈਨ ਦਾ ਕੰਮ ਵੀ ਹੁੰਦਾ ਹੈ। ਤੁਸੀਂ ਘਰ ਬੈਠ ਕੇ ਵੀ ਸੂਟ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ, ਚਾਰੇ ਕਲਰ ਬਹੁਤ ਟੌਪ ਦੇ ਨੇਗੇ। ਆਹ ਲਓ ਜੀ, ਇੱਕ ਪੀਚ ਬਾਵਾ ਆ ਗਿਆ, ਬਾਵਾ ਪੀਚ ਜਿਹਾ ਕਲਰ ਹੈਗਾ। ਕਈ ਕਲਰਾਂ ਦਾ ਤਾਂ ਏਦਾਂ ਸਾਨੂੰ ਵੀ ਨਹੀਂ ਪਤਾ ਲੱਗਦਾ, ਤੁਸੀਂ ਆਪ ਹੀ ਐਸਟੀਮੇਟ ਤੇ ਅੰਦਾਜ਼ਾ ਲਾ ਲਿਆ ਕਰੋ ਵੀ ਕਿਹੜਾ ਕਲਰ ਹੈ। ਆਹ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਹੈ ਤੇ ਆਹ ਵੀ ਲਾਈਟ ਸ਼ਰਦਈ ਜਿਹਾ ਆ ਗਿਆ, ਆਹ ਕਲਰ ਬਹੁਤ ਸੋਹਣਾ। ਇਸ ਦੇ ਵਿੱਚ ਜਿਹੜਾ ਲੈਮਨ ਕਲਰ ਦਾ ਸੈੱਟ ਸੀ, ਇਹਦੇ ਵਿੱਚ ਚਾਰ ਕਲਰ ਨੇ ਤੇ ਚਾਰੇ ਕਲਰ ਟੌਪ ਦੇ ਨੇਗੇ। ਆਹ ਲਓ ਜੀ, ਇਹ ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲੇ ਬਲੈਕ ਵਾਲਾ। ਇਹ ਫੁੱਲ ਝੜੀ ਦਾ ਡਿਜ਼ਾਈਨ ਆ ਗਿਆ, ਬਹੁਤ ਸੋਹਣਾ ਹੈ।
ਤੇ ਫਲਾਵਰ ਦਾ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ। ਬਲੈਕ ਦੇ ਨਾਲ ਇਹਦੀ ਥੋੜੀ ਗ੍ਰੇਸ ਵੀ ਬਹੁਤ ਜ਼ਿਆਦਾ ਬਣਦੀ ਹੈ। ਆ ਲਓ ਜੀ, ਇਹ ਇਹਦੀ ਸਲਵਾਰ ਦਾ ਕਲਰ ਆ ਗਿਆ। ਸਾਰੀਆਂ ਸਲਵਾਰਾਂ ਸੈਲਫ ਪ੍ਰਿੰਟ ਮਿਲਣਗੀਆਂ ਤੁਹਾਨੂੰ। ਕਿਸੇ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਆਹ ਆ ਗਿਆ ਕਾਫੀ ਨਾਭੀ ਸ਼ੇਡ, ਨਾਭੀ ਸ਼ੇਡ ਜਿਹਾ ਵੀ ਇਦਾਂ ਲੱਗ ਰਿਹਾ ਜਿਵੇਂ ਨਾਭੀ ਹੁੰਦਾ, ਕਾਫੀ ਹੁੰਦਾ, ਇਸ ਤਰ੍ਹਾਂ ਜੇ ਇਹਦਾ ਕਲਰ ਹੈ। ਤੇ ਆਹ ਲਓ ਜੀ, ਆਹ ਆ ਗਿਆ ਆਪਣਾ ਡਾਰਕ ਡਾਰਕ ਕਲਰ। ਇਹ ਵੀ ਕਲਰ ਜਿਹੜਾ ਹੈਗਾ ਬਹੁਤ ਸੋਹਣਾ ਗਾ, ਇਹ ਕਲਰ ਬਹੁਤ ਪਿਆਰਾ ਹੈਗਾ। ਆਹ ਲਓ ਜੀ, ਅਗਲਾ ਫਲਾਵਰ ਵੀ ਬਹੁਤ ਜਿਹੜਾ ਪਿਆਰਾ ਹੈ। ਹਰ ਇੱਕ ਦੇ ਵਿੱਚ ਤਿੰਨ ਜਾਂ ਚਾਰ ਕਲਰ ਅਵੇਲੇਬਲ ਨੇ, ਚਾਰੇ ਕਲਰ ਮਿਲਣਗੇ। ਆਹ ਸੂਟ ਵੀ ਜਿਹੜਾ ਹੈਗਾ ਬਹੁਤ ਕੰਬੀਨੇਸ਼ਨ ਸੋਹਣਾ ਹੈਗਾ, ਕਿਉਂਕਿ ਮੋਟੇ ਫੁੱਲ ਦਾ ਰਿਵਾਜ ਹੈ, ਬਹੁਤ ਸੋਹਣਾ ਲੱਗਦਾ ਹੈਗਾ। ਖਿੜਵਾਂ ਖਿੜਵਾਂ ਫਲਾਰ ਜਿਹੜਾ ਇਹਦਾ ਹੈਗਾ। ਆਹ ਇਹਦੀ ਸਲਵਾਰ ਆ ਗਈ। ਮੈਚਿੰਗਾਂ ਨਾਲ ਸਾਰੇ ਸੂਟ ਹੀ ਗੁੱਡ ਲੱਕ ਨੇ, ਬਹੁਤ ਛੱਡਣ ਵਾਲੇ ਇਹ ਸੂਟ ਹੈ ਨਹੀਂ। ਤੇ ਕਲਰ ਇਹਦੇ ਵਿੱਚ ਆ ਗਿਆ ਇੱਕ ਡਾਰਕ ਡਾਰਕ ਆ ਗਏ, ਡਾਰਕ ਸ਼ਰਦਈ, ਇਹ ਗੁਲਾਬੀ ਕਲਰ ਆ ਗਿਆ। ਆਹ ਲਓ ਜੀ, ਆਹ ਕਰੀਮ ਆ ਗਿਆ ਤੇ ਆਹ ਵਾਲਾ ਇਹਦਾ ਮਸਟਰਡ ਕਲਰ ਆ ਗਿਆ। ਆ ਲਓ ਜੀ, ਇਹਦਾ ਮਸਟਰਡ ਕਲਰ ਆ ਗਿਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਤੁਸੀਂ ਸਾਡੇ ਇਸੇ ਨੰਬਰ ਤੇ WhatsApp ਚੱਲਦਾ ਹੈ, ਟਿਕ ਲਾ ਕੇ ਤੁਸੀਂ ਸਾਨੂੰ ਵਾਪਸ ਸੈਂਡ ਕਰ ਸਕਦੇ ਹੋਗੇ। ਤੇ ਆ ਲਓ ਜੀ, ਇਹ ਆ ਗਿਆ ਆਪਣਾ ਅਗਲਾ ਡਿਜ਼ਾਈਨ। ਆ ਲਓ ਜੀ, ਇਹ ਨਾਲ ਇਹਦੀ ਆ ਗਈ ਸਲਵਾਰ। ਮੈਚਿੰਗ ਤੁਸੀਂ ਨਾਲ ਦੀ ਨਾਲ ਚੈੱਕ ਕਰਿਓ। ਤੇ ਸੂਟ ਤੁਸੀਂ ਨਾਲ ਦੀ ਨਾਲ, ਇਹ ਐ ਨਾ ਹੋਵੇ ਵੀ ਕਿਤੇ ਸੂਟ ਵਿਕ ਜਾਣ, ਤੁਸੀਂ ਬਾਅਦ ਦੇ ਵਿੱਚ ਫੋਟੋਆਂ ਪਿੱਕਾਂ ਭੇਜੀ ਜਾਓ। ਇਹ ਸਾਡੇ ਕੋਲੇ ਆਨਲਾਈਨ ਦਾ ਤੇ ਆਫਲਾਈਨ ਦਾ ਦੋਨੇ ਤਰ੍ਹਾਂ ਦਾ ਕੰਮ ਹੈ। ਮੈਂ ਆਪਣੇ ਜਿਹੜੇ ਪਿਆਰੇ ਕਸਟਮਰ ਨੇ ਉਹਨਾਂ ਨੂੰ ਜ਼ਰੂਰ ਦੱਸਦੀ ਹੁੰਦੀ ਆ ਵੀ ਜਦੀ ਮਾਲ ਸੇਲ ਹੋ ਜਾਂਦਾ, ਤੁਸੀਂ ਨਾਲ ਦੀ ਨਾਲ ਆਰਡਰ ਪਲੇਸ ਕਰ ਦਿਆ ਕਰੋ ਫਟਾਫਟ। ਆ ਲਓ ਜੀ, ਇਹ ਇਹਦੇ ਸੀਗੇ ਲੈਮਨ ਵਾਲੇ ਦੇ ਕਲਰ, ਇਹਦੇ ਕਲਰ ਵੀ ਬਹੁਤ ਸੋਹਣੇ ਨੇ, ਗਾਜਰੀ ਕਲਰ, ਸ਼ਰਦਈ ਤੇ ਲੈਮਨ ਕਲਰ। ਆ ਲਓ ਜੀ, ਇੱਕ ਆਪਣਾ ਆ ਗਿਆ ਮੰਮੀਆਂ ਵਾਲਾ ਕਲਰ, ਇਹ ਵੀ ਕਲਰ ਹੈਗਾ ਬਹੁਤ ਪਿਆਰਾ। ਇਹ ਲਾਈਟ ਸ਼ੇਡ ਆ ਗਏ ਥੋੜੇ ਜਿਹੇ। ਇਹ ਸਕਿਨ ਜਿਹਾ ਕਲਰ ਆ ਗਿਆ, ਇਹਦੀ ਟੋਨ ਜਿਹੜੀ ਹੈਗੀ ਹੈ ਬਹੁਤ ਹੀ ਸੋਹਣੀ ਹੈਗੀ। ਆ ਲਓ ਜੀ, ਆ ਇਹਦੀ ਸਲਵਾਰ ਆ ਗਈ ਨਾਲ। ਤੇ ਇਹਦੇ ਵਿੱਚ ਸਾਰੇ ਤਿੰਨੇ ਕਲਰ ਜਿਹੜੇ ਲਾਈਟ ਲਾਈਟ ਜਿਹੇ ਕਲਰ ਨੇਗੇ, ਮੰਮੀਆਂ ਦੇ ਪਾਉਣ ਵਾਲੇ ਬਹੁਤ ਸੋਹਣੇ ਰੰਗ ਨੇ ਇਹ। ਇਹਨੂੰ ਗਰਲਿਸ਼ ਵੀ ਪਸੰਦ ਕਰਦੀਆਂ ਨੇ ਲਾਈਟ ਜਿਹੇ ਸ਼ੇਡ ਨੂੰ, ਗਰਮੀ ਵਾਲੇ ਤਾਂ ਮਿੱਠੇ ਜਿਹੇ ਰੰਗ ਹੀ ਵਧੀਆ ਲੱਗਦੇ ਨੇ। ਤੇ ਆਹ ਲਓ ਜੀ, ਇਹ ਸੀਗਾ ਇਹਦਾ ਕਲਰ। ਤੇ ਇੱਕ ਮੇਰੇ ਕੋਲੇ ਆ ਗਿਆ ਆਲ ਓਵਰ।
ਇਹ ਆਲ ਓਵਰ ਦਾ ਇੱਕ ਸੈੱਟ ਆਪਣੇ ਕੋਲੇ। ਵੈਸੇ ਤਾਂ ਆਪਣੇ ਕੋਲੇ ਰੋਲ ਵਾਲਾ ਮਾਲ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਆਪਾਂ ਵਧੀਆ ਕੁਆਲਿਟੀ ਦਾ ਮਾਲ ਰੱਖਦੇ ਹਾਂ ਤੇ ਸੇਲ ਕਰਦੇ ਹਾਂ। ਤੇ ਜਿਹੜੀਆਂ ਭੈਣਾਂ ਦੁਕਾਨ ਤੇ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਕੱਪੜੇ ਦਾ ਕੰਮ ਕਰਦੀਆਂ ਨੇ, ਉਹ ਆਪਣੇ ਕੋਲੇ ਆ ਕੇ ਮਿਲਣ ਆਪਾਂ ਨੂੰ, ਤੇ ਉਹਨਾਂ ਨੂੰ ਰੇਟ ਜਿਹੜੇ ਹੋਲਸੇਲ ਦੇ ਲੱਗਣਗੇ। ਤੇ ਜਿਹੜੇ ਰੇਟ ਅਸੀਂ ਇਹਦੇ ਵਿੱਚ ਦੱਸਦੇ ਹੁੰਦੇ ਆ, ਉਹ ਸਾਡਾ ਰਿਟੇਲ ਦਾ ਰੇਟ ਹੁੰਦਾ। ਇਹ ਸਾਡਾ ਆਲ ਓਵਰ ਸੂਟ ਹੈ, ਇਹਦੇ ਵਿੱਚ ਤਿੰਨ ਕਲਰ ਨੇਗੇ। ਇੱਕ ਕਲਰ ਸ਼ਰਦਈ ਆ ਗਿਆ ਤੇ ਇੱਕ ਮਹਿੰਦੀ ਕਲਰ ਆ ਗਿਆ ਤੇ ਇੱਕ ਕਲਰ ਆ ਗਿਆ ਆਪਣਾ ਇਹ ਗਾਜਰੀ। ਆ ਲਓ ਜੀ, ਕਲਰ ਇਹਦੇ ਬਹੁਤ ਪਿਆਰੇ ਨੇ। ਇਹ ਆਲ ਓਵਰ ਵਾਲਾ ਸੂਟ ਹੈ। ਆ ਲਓ ਜੀ, ਇੱਕ ਫਲਾਰ ਆਪਣੇ ਕੋਲੇ ਹੋਰ ਬਹੁਤ ਹੀ ਸੋਹਣਾ ਆਇਆ ਤੇ ਜਿਹੜਾ ਮੈਨੂੰ ਬਹੁਤ ਹੀ ਪਸੰਦ ਹੈ। ਆ ਲਓ ਜੀ, ਮੈਨੂੰ ਵੀ ਥੋੜੇ ਜਿਹੇ ਲਾਈਟ ਲਾਈਟ ਕਲਰ, ਚਾਹੇ ਗਰਮੀ ਹੋਵੇ ਚਾਹੇ ਸਰਦੀ, ਮੈਨੂੰ ਲਾਈਟ ਕਲਰ ਥੋੜੇ ਜਿਹੇ ਘੱਟ ਵਧੀਆ ਲੱਗਦੇ ਹੁੰਦੇ ਨੇ। ਡਾਰਕ ਜਿਹਾ ਕਲਰ ਮੈਨੂੰ ਬਹੁਤ ਪਸੰਦ ਆਉਂਦਾ। ਆ ਲਓ ਜੀ, ਇਹ ਸੀਗਾ ਇਹਦਾ ਰਾਣੀ ਕਲਰ, ਗੁਲਾਬੀ ਗੁਲਾਬੀ ਕਲਰ, ਤੇ ਆ ਇਹਦੀ ਹੈਗੀ ਹੈ ਸਲਵਾਰ। ਆ ਜਾਓ, ਆ ਜਾਓ, ਸੋਨੂੰ ਵੀ ਦਿਖਾਵਾਂ, ਵਿੱਚ ਵੀ ਮੇਰੇ ਗਾਹਕ ਆਉਂਦੇ ਆ। ਹਾਂਜੀ, ਇਹ ਇਹਦਾ ਹੈਗਾ ਗਾਜਰੀ ਗੁਲਾਬੀ ਕਲਰ ਤੇ ਆ ਆ ਗਿਆ ਇਹਦਾ ਮਸਟਰਡ ਕਲਰ ਤੇ ਆ ਆ ਗਿਆ ਇਹਦਾ ਸ਼ਰਦਈ ਕਲਰ ਤੇ ਆ ਆ ਗਿਆ ਇਹਦਾ ਗ੍ਰੇ ਸੁਰਮੇ ਰੰਗਾ ਕਲਰ। ਇਹ ਸੀਗਾ, ਇਹ ਇਹਨਾਂ ਦੇ ਕੰਟਰਾਸਟ ਕੰਬੀਨੇਸ਼ਨ ਸੀ, ਬਹੁਤ ਪਿਆਰਾ ਹੈਗਾ। ਤੇ ਆ ਚੱਕਿਓ ਨਾਲ ਦੀ ਨਾਲ। ਆ ਜਾਓ ਜੀ, ਬਹਿ ਜਾਓ। ਹੋਰ ਕੀ ਹਾਲ ਚਾਲ ਨੇ? ਕਈ ਸੈਟਾਂ ਦੇ ਵਿੱਚ ਤਾਂ ਤੁਹਾਨੂੰ ਮਿਲਣਗੇ ਚਾਰ ਚਾਰ ਪੰਜ ਪੰਜ ਡਿਜ਼ਾਈਨ, ਕਈ ਦੇ ਵਿੱਚ ਦੋ ਤਿੰਨ, ਇਦਾਂ ਦੇ ਜਿਹੜੇ ਮਾਲ ਨੇ। ਇਹ ਸਾਰੇ ਠੰਡੇ ਠੰਡੇ ਤੇ ਆਈਸਕ੍ਰੀਮ ਸੂਟ ਨੇ ਤੇ ਸੂਟ ਨਹੀਂ ਛੱਡਣ ਵਾਲੇ ਤੇ ਮਿਲਣਗੇ ਮਠਾੜੂ ਸ਼ਾਪ ਤੋਂ। ਆ ਲਓ ਜੀ, ਇਹ ਸੀਗਾ ਇਹਦਾ ਲਾਈਟ ਲਾਈਟ ਕਲਰ। ਹਾਂ, ਆ ਲਓ ਜੀ, ਇਹ ਆ ਗਿਆ ਇਹਦਾ ਗ੍ਰੇ ਕਲਰ ਤੇ ਆ ਆ ਗਈ ਇਹਦੀ ਸਲਵਾਰ। ਆ ਲਓ ਜੀ, ਇਹ ਸੀਗੇ ਇਹਦੇ ਕਲਰ। ਇੱਕ ਕਲਰ ਡਿਜ਼ਾਈਨ ਆਪਣੇ ਕੋਲੇ ਹੋਰ ਰਹਿ ਗਿਆ। ਇਹ ਵੀ ਕਲਰ ਡਿਜ਼ਾਈਨ ਜਿਹੜਾ ਹੈਗਾ ਬਹੁਤ ਸੋਹਣਾ ਹੈ। ਇਹਦਾ ਜਿਹੜਾ ਕਲਰ ਹੈ, ਅਸਮਾਨੀ ਜਿਹਾ ਕਲਰ ਬਹੁਤ ਪਿਆਰਾ ਹੈ ਤੇ ਆਹ ਇਹਦੀ ਸਲਵਾਰ ਹੈ। ਇਹਦੇ ਵਿੱਚ ਵੀ ਸਾਨੂੰ ਤਿੰਨ ਕਲਰ ਮਿਲਣਗੇ ਤੇ ਤਿੰਨੇ ਕਲਰ ਹੀ ਇਹਦੇ ਵੀ ਟੌਪ ਦੇ ਨੇ। ਆਹ ਲਓ ਜੀ, ਇਹ ਸੀਗਾ ਸੁਰਮੇ ਰੰਗਾ ਜਿਹਾ, ਇਹ ਆ ਗਿਆ ਅਸਮਾਨੀ ਜਿਹਾ ਕਲਰ, ਆਹ ਵਾਲਾ ਆ ਗਿਆ ਗ੍ਰੇ ਕਲਰ ਤੇ ਆਹ ਆ ਗਿਆ ਪਿਸਤਾ ਗ੍ਰੀਨ, ਪਿਸਤਾ ਗ੍ਰੀਨ ਕਲਰ ਆ ਇਹ। ਤੇ ਇੱਕ ਆਪਣੇ ਦੋ ਡਿਜ਼ਾਈਨ ਸੋਲੋ ਸੋਲੋ ਨੇ, ਉਹ ਵੀ ਆਪਾਂ ਨਿਗਾਹ ਕਰਾ ਹੀ ਦੇਈਏ।
ਆਹ ਲਓ ਜੀ, ਇਹ ਹੈਗਾ ਇਹਦਾ ਕੱਲਾ, ਇਹਦੇ 'ਚ ਸਿਰਫ ਤੇ ਸਿਰਫ ਦੋ ਸੂਟ ਹੀ ਮਿਲਣਗੇ ਤੁਹਾਨੂੰ। ਇਹ ਮੇਰੇ ਕੋਲ ਸੋਲੋ ਰੋਲ ਆਇਆ ਇਹ, ਇਹਦੇ ਉੱਤੇ ਦੋ ਸੂਟ ਨੇ। ਨੀਲੇ ਕਲਰ ਦਾ ਇਹਦਾ ਕਲਰ ਹੈਗਾ ਜਿਹੜਾ, ਨਾ ਬਾਹਲਾ ਡਾਰਕ ਹੈ ਨਾ ਲਾਈਟ ਹੈ, ਤੇ ਬਹੁਤ ਪਿਆਰਾ ਰੰਗ ਹੈ। ਇਹਨਾਂ ਦੇ ਸਾਰੇ ਜਿਹੜੇ ਡਿਜ਼ਾਈਨ ਸੀ, ਇਹਨਾਂ ਦੇ ਤੁਹਾਨੂੰ ਮੈਂ ਰੇਟ ਦੱਸ ਹੀ ਦਿੱਤੇ, 700 ਤੇ 750, ਦੋ ਰੇਟਾਂ ਵਾਲਾ ਮਾਲ ਜਿਹੜਾ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਅੱਜ ਦਿੱਤਾ ਹੈ। ਤੇ ਰੇਟ ਤੁਸੀਂ ਸੂਟ ਦੀ ਪਿੱਕ ਭੇਜ ਕੇ ਮੈਨੂੰ ਆਪੇ ਪੁੱਛ ਲਿਓ। ਆਹ ਲਓ ਜੀ, ਆਹ ਵਾਲਾ ਡਿਜ਼ਾਈਨ ਵੀ ਸੋਲੋ ਹੈ। ਆਹ ਵਾਲਾ ਡਿਜ਼ਾਈਨ ਵੀ ਸੋਲੋ ਹੈ। ਇਹ ਸੀਗੀ ਆਪਣੀ ਅੱਜ ਦੀ ਮੈਚਿੰਗਾਂ ਦੀ ਵੀਡੀਓ, ਸੋਹਣੇ-ਸੋਹਣੇ ਰੰਗ ਡਿਜ਼ਾਈਨ ਸੀਗੇ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ, ਇੱਕ ਵੀ ਸੂਟ ਨੂੰ ਜਿਹੜਾ ਤੁਸੀਂ ਸਕਿਪ ਨਹੀਂ ਕਰਨਾ ਤੇ ਵੱਧ ਤੋਂ ਵੱਧ ਰਿਸ਼ਤੇਦਾਰਾਂ ਦੀ ਵੀਡੀਓ ਸ਼ੇਅਰ ਕਰ ਦਿਓ ਜਰੂਰ। ਅਗਲੀ ਵੀਡੀਓ 'ਚ ਆਪਾਂ ਸਿਲੈਕਟਡ ਡਿਜ਼ਾਈਨ ਤੇ ਸੋਹਣੇ-ਸੋਹਣੇ ਬੀਬਾ ਕਾਟਨ ਦੇ ਸਟੱਫ ਲੈ ਕੇ ਆਏ ਆ ਤੇ ਰਸ਼ੀਆ ਕੁਆਲਿਟੀ ਆਈ ਆਪਣੇ ਕੋਲੇ, ਆਪਾਂ ਉਹ ਲੈ ਕੇ ਹਾਜ਼ਰ ਹੁੰਨੇ ਆ। ਧੰਨਵਾਦ।